ਉਹ ਜਿਹੜਾ ਕੱਲ ਦਾ ਦੱਸਿਆ ਤੈਨੂੰ ਰਿਸ਼ਤੇ ਬਾਰੇ।
ਚੱਲ ਕੋਈ ਨਹੀਂ ਪਤਾ ਮੈਨੂੰ।
ਪਤਾ ਵਾ ਤੇ ਫਿਰ ਉਹ ਆਉਣ ਡਈ ਉਹ ਕੁੜੀ।
ਓਏ ਆਉਣ ਦੇ, ਕੋਈ ਗੱਲ ਨਹੀਂ।
ਨਹੀਂ ਤੇ ਇਹ ਵੀ ਆ ਉਹੀ ਮੂੰਹ ਚੁੱਕ ਕੇ ਤੁਰ ਪਈ ਆ, ਪ੍ਰਾਹੁਣਾ ਸਾਡਾ ਇੱਥੇ ਨੀਗਾ, ਤੂੰ ਉਹਨੂੰ ਹੀ ਡੀਕ ਲਾ ਵੀ ਆ ਲੈਂਦੇ ਆ ਲੈਂਦੇ।
ਉਹ ਕੋਈ ਨਹੀਂ, ਆਉਣ ਦੇ ਤੇ ਮੈਂ ਆਪੇ ਗੱਲ ਕਰ ਲੂੰ, ਤੂੰ ਨਾ ਬਹੁਤਾ ਰੌਲਾ ਪਾਇਆ ਕਰ।
ਉਹ।
ਚੱਲ ਕੰਮ ਤੇ ਸਾਰਾ ਹੋ ਗਿਆ ਵਾ, ਚਾਦਰਾਂ ਵੀ ਧੁੱਪ ਗਈਆਂ ਵਾ ਤੇ ਹੁਣ ਮੰਮੀ ਨੂੰ ਕਹੂੰਗੀ ਕਿ ਤੂੰ ਵਿਛਾ ਦੀ ਤੇ ਮੈਂ ਨਾ ਜਾ ਹੀ ਆਉਣੀ ਪਿੰਡ ਅੱਜ। ਜੇ ਮੈਂ ਅੱਜ ਵੀ ਨਾ ਗਈ ਤੇ ਮੰਮੀ ਨੇ ਫੇਰ ਮੇਰੇ ਦੁਆਲੇ ਹੋਣਾ ਵਾ। ਤੇ ਨਾਲੇ ਮੈਨੂੰ ਥੋੜਾ ਜਿਹਾ ਦਿਲਬਾਗ ਦਾ ਸੀ ਤੇ ਉਹਨੂੰ ਤੇ ਮੈਂ ਰਾਤ ਦਾ ਪੁੱਛ ਲਿਆ ਵਾ। ਉਹ ਪਹਿਲਾਂ ਤੇ ਚੱਲ ਮੰਨਦਾ ਨਹੀਂ, ਫਿਰ ਉਹਨੇ ਕਹਿ ਹੀ ਦਿੱਤਾ ਸੀ ਵੀ ਚੱਲ ਕਰ ਲਿਓ ਜਿੱਦਾਂ ਕਰਨੀ। ਤੇ ਮੈਂ ਹੁਣ ਆਪੇ ਚਾਦਰਾਂ ਮੰਮੀ ਵਿਛਾ ਦੂਗੀ ਤੇ ਮੰਮੀ ਨੂੰ ਪੁੱਛ ਲੈਣੀ ਵੀ ਕੰਮ। ਚੱਲ ਤਿਆਰ ਤੇ ਹੋ ਗਈ ਹੁਣ ਤੇ ਜਾਵਾਂ ਹੁਣ ਮੈਂ ਟਾਈਮ ਦੇ ਨਾਲ ਤੇ ਟਾਈਮ ਨਾਲ ਆਉਣ ਵਾਲੀ ਬਣੂਗੀ। ਫੇਰ ਨਹੀਂ ਤੇ ਮੰਮੀ ਨੇ ਰੌਲਾ ਪਾਈ ਜਾਣਾ ਵਾ ਤੇ ਕਹਿਣਾ ਫੇਰ ਟਾਈਮ ਨਾਲ ਨਹੀਂ ਆਈ। ਇੱਥੋਂ ਜਾਊਂਗੀ ਟਾਈਮ ਨਾਲ ਤੇ ਫੇਰ ਹੀ ਆਊਂਗੀ।
ਮੈਂ ਕਿਹਾ ਚੱਲ ਸ਼ਾਮਾਂ ਵਾਸਤੇ ਲਸਣ ਛਿੱਲ ਕੇ ਰੱਖ ਹੀ ਲੈਣੀ ਆ, ਇਹਦੇ ਆਉਂਦੇ ਨੂੰ ਸਬਜ਼ੀ ਤੇ ਬਣਾਉਂਗੀ।